ਇੱਕ ਸੁਮਨ ਨਾਂ ਦੀ ਜਿਹੜੀ ਸੁਮਨ ਲਤਾ ਨਾਂ ਦੀ ਜਿਹੜੀ ਔਰਤ ਹੈ, ਇਹ ਚਾਲੀ ਪੰਤਾਲੀ ਚਾਲੀ ਬਤਾਲੀ ਚਾਲੀ ਪਲੱਸ ਹੀ ਹੈ ਜੀ। ਇਹ ਬਾਹਰ ਦਾ ਝਾਂਸਾ ਦੇ ਕੇ ਇਹਨੂੰ ਹਾਜੀਪੁਰ ਤੋਂ ਇੱਥੇ ਮੁਕੀ ਆਪਣੇ ਜਲੰਧਰ ਲੈ ਆਈ ਹੈ ਔਰ ਇਹਦੇ ਵਿੱਚ ਪੰਜ ਛੇ ਬੰਦੇ ਇਨਵੋਲਵ ਹੈ। ਬੇਟੇ ਦਾ ਕੋਈ ਪਤਾ ਨਹੀਂ, ਨਾ ਉਹਦਾ ਫੋਨ ਲੱਗਦਾ, ਨਾ ਉਹ ਸੁਮਨ ਲਤਾ ਦਾ ਫੋਨ ਲੱਗਦਾ। ਮੈਂ ਆਪਣੇ ਲੈਵਲ ਤੇ ਇਹਦੀ ਫੋਟੋ ਇੱਕ ਅ, ਮੁੰ- ਆਪਣੇ ਬੇਟੇ ਦੀ ਔਰ ਸੁਮਨ ਲਤਾ ਦੀ ਆਪਣੇ ਇੰਸਟਾਗ੍ਰਾਮ ਤੇ ਵੀ ਸ਼ੋਅ ਕੀਤੀ ਹੈ ਕਿ ਜੇ ਕੋਈ ਕਿਸੇ ਨੂੰ ਪਤਾ ਲੱਗਦਾ ਕਿ ਮੈਨੂੰ ਦੱਸੋ, ਮੇਰਾ ਨੰਬਰ ਦਿੱਤਾ ਪਿਆ।
ਏਜ ਕਿੰਨੀ ਹੈ ਤੁਹਾਡੇ ਬੇਟੇ ਦੀ?
ਏਜ ਦੀ ਪੱਚੀ, ਪੱਚੀ ਪਲੱਸ ਨਹੀਂ, ਬਾਈ, ਬਾਈ, ਬਾਈ।
ਤੇ ਕਿੰਨੀ ਦੇਰ ਹੋ ਗਈ ਇਹਨੂੰ ਘਰੋਂ ਗਏ ਹੋਏ?
ਇਹਨੂੰ ਤਿੰਨ ਮਾਰਚ ਤੋਂ ਇਹ ਸੁਮਨ ਲਤਾ ਆਪਣੇ ਨਾਲ ਲੈ ਕੇ ਆਈ ਹੈ। ਉਸ ਤੋਂ ਬਾਅਦ ਇਹਦਾ ਮੋਬਾਈਲ ਨੰਬਰ ਵੀ ਬੰਦ ਹੈ, ਮੇਰੇ ਬੇਟੇ ਦਾ ਵੀ ਮੋਬਾਈਲ।
ਸੁਮਨ ਦੇ ਨਾਲ ਕਿੱਦਾਂ ਕੰਟੈਕਟ ਹੋਇਆ ਦਾ?
ਸੁਮਨ ਦਾ ਕੰਟੈਕਟ ਇਹਦਾ ਬਾਹਰ ਦੇ, ਮੈਂ ਵੀ ਕੈਨੇਡਾ ਤੈਨੂੰ ਲੈ ਕੇ ਚੱਲ ਜਾਣਾ, ਤੂੰ ਇਹ ਕੰਮ ਛੱਡ ਦੇ, ਫੋਟੋਗ੍ਰਾਫੀ ਦਾ ਕੰਮ ਛੱਡ ਦੇ, ਤੈਨੂੰ ਬਾਹਰ ਭੇਜ ਦੇਣਾ। ਬਾਹਰ ਦਾ ਝਾਂਸਾ ਦੇ ਕੇ ਲੈ ਕੇ ਆਈ ਆ। ਉਸ ਤੋਂ ਬਾਅਦ ਜਦੋਂ ਇਹਦੀ ਇੱਥੇ ਆ ਕੇ ਅਸੀਂ ਆਪਣੇ ਲੈਵਲ ਤੇ ਪੁੱਛਗਿੱਛ ਕੀਤੀ ਹੈ ਤੇ ਮਾਮਲਾ ਕੁਝ ਹੋਰ ਹੈ। ਇਹਦੇ ਵਿੱਚ ਚਾਰ ਪੰਜ ਬੰਦੇ ਹੋਰ ਵੀ ਐਡ ਹੈ, ਜਿਹੜੇ ਜਿਸ ਟਾਈਮ ਤੇ ਅਸੀਂ ਪਹੁੰਚਦੇ ਆ, ਇਹ ਗਾਂਹ ਤੋਂ ਗਾਂਹ ਕਿਤੇ ਨਾ ਕਿਤੇ ਲੈ ਕੇ ਤੇ ਤੁਰ ਜਾਂਦੇ ਆ।
ਤੁਸੀਂ ਇਹਦੀ ਕੰਪਲੇਂਟ ਵਗੈਰਾ ਕੀਤੀ ਹੈ ਕੋਈ?
ਹਾਂਜੀ, ਕੰਪਲੇਂਟ ਕੀਤੀ ਹੈ, ਐਸਐਸਪੀ ਦਫ਼ਤਰ ਹੁਸ਼ਿਆਰਪੁਰ ਕੀਤੀ ਹੈ ਜੀ।
ਤਾਂ ਜਿੱਦਾਂ ਤੁਸੀਂ ਕਹਿ ਰਹੇ ਸੀਗੇ, ਇੱਕ ਜਿਹੜਾ ਤੁਹਾਡੇ ਕੋਲ ਲੇਬਰ ਦਾ ਬੰਦਾ ਕੋਈ ਕੰਮ ਕਰਦਾ ਸੀਗਾ, ਤੇ ਉਹਨੇ ਇਸ ਬਾਰੇ ਤੁਹਾਡੇ ਅ, ਬੇਟੇ ਬਾਰੇ ਕੋਈ ਗੱਲ ਨਹੀਂ ਕੀਤੀ?
ਜੀ।
ਜਿੱਦਾਂ ਤੁਸੀਂ ਕਿਹਾ ਕਿ ਉਹ ਕੋ- ਮੈਂ ਉੱਥੇ ਆਂਦਾ ਜਾਂਦਾ ਵੀ ਸੀਗਾ।
ਮੇਰੇ ਕੋਲ ਆਂਦਾ ਜਾਂਦਾ, ਮੇਰੇ ਨਾਲ ਕੰਮ, ਮੇਰੇ ਕੋਲ ਕੰਮ ਕਰਦਾ ਉਹ, ਬਟ ਉਹਨੇ ਮੇਰੇ ਨਾਲ ਇਦਾਂ ਦੀ ਕੋਈ ਗੱਲ ਸ਼ੇਅਰ ਨਹੀਂ ਕੀਤੀ ਕਿ ਮੇਰੀ ਉਹ ਸੁਮਨ ਨਾਲ ਗੱਲਬਾਤ ਕ- ਹੁੰਦੀ ਹੈ। ਬਟ ਜਦੋਂ ਹੁਣ ਉਹਦੇ ਕੁੜੀ ਬੇਟੀ ਹੈ ਉਹਦੀ ਜਿਹੜੀ ਸੁਮਨ,
ਇਸ ਬਾਰੇ ਮਤਲਬ ਕਿ ਉਸ ਲੜਕੇ ਨੂੰ ਪਤਾ ਸੀਗਾ?
ਉਸ ਲੜਕੀ ਨੂੰ ਪਤਾ ਹੈ।
ਤੇ ਮਤਲਬ ਉਹਨੇ ਤੁਹਾਡੇ ਕੋਲ ਛੁਪਾ ਰੱਖਿਆ ਉਹਨੇ?
ਉਹਨੇ ਮੇਰੇ ਕੋਲ ਛੁਪਾ ਕੇ ਰੱਖਿਆ। ਔਰ ਬੇਟਾ ਜਿਸ ਦਿਨ ਤਿੰਨ ਤਰੀਕ ਨੂੰ ਗਿਆ ਹੈ, ਉਸ ਤੋਂ ਪਹਿਲਾਂ ਵੀ ਉਹਦੀ ਪਹਿਲੀ ਦੋ ਨੂੰ ਗੱਲ ਹੋਈ ਹੈ ਕਿ ਭਾਜੀ ਨੇ ਚਾਰ ਪੰਜ ਮੁੰਡਿਆਂ ਦੀ ਕਸਟਡੀ ਵਿੱਚ ਹੈ, ਉਹ ਕਿਸੇ ਨੂੰ ਮਿਲ ਨਹੀਂ ਸਕਦਾ, ਮੈਂ ਤੁਹਾਡੀ ਗੱਲ ਨਹੀਂ ਕਰਾ ਸਕਦਾ, ਕਿਉਂਕਿ ਅਸੀਂ ਬੱਚੇ ਦਾ।
ਤੁਸੀਂ ਉਹਦੇ ਖਿਲਾਫ ਕੋਈ ਕੰਪਲੇਂਟ ਕੀਤੀ ਹੈ ਉਸ ਲੜਕੇ ਦੇ ਲੜਕੇ ਦੇ
ਜੀ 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 ਮੈਂ ਹਾਜੀਪੁਰ ਪੁਲਿਸ ਸਟੇਸ਼ਨ 'ਚ ਲੈ ਕੇ ਉਸ ਉਹਨਾਂ ਦਾ ਨਾਂ ਦਿੱਤਾ ਹੈ, ਉਹਨਾਂ ਨੂੰ ਮੋਬਾਈਲ ਨੰਬਰ ਦਿੱਤਾ ਸੀਗਾ। ਪੁਲਿਸ ਪਾਰਟੀ ਆ ਕੇ ਭੋਗਪੁਰ ਉਹਦੇ ਘਰੋਂ ਲੈ ਕੇ ਗਈ ਹੈ, ਉਹਨੂੰ ਪੁੱਛਗਿੱਛ ਹੋਈ ਹੈ। ਉਹਦੇ ਨੰਬਰ ਵੀ ਟਰੇਸਿੰਗ ਤੇ ਲਾਏ ਸੀਗੇ, ਉਹਦੇ ਨੰਬਰ ਵੀ ਉਹਦੇ ਵਿੱਚ ਬਾਰਾਂ ਤੇਰਾਂ ਵਾਰ ਉਹਦੀ ਕਾਲ ਉਸ ਜਨਾਨੀ ਨਾਲ ਹੋਈ ਹੈ।
ਹੁਣ ਤੁਸੀਂ ਪ੍ਰਸ਼ਾਸਨ ਕੋਲ ਕੀ ਮੰਗ ਕਰਨਾ ਚਾਹੁੰਦੇ?
ਪ੍ਰਸ਼ਾਸਨ ਕੋਲ ਇਹੀ ਮੰਗ ਕਰਦੇ ਹਾਂ ਜੀ ਕਿ ਇਹ ਜਿਹੜੇ ਚਾਰ ਚਾਰ ਪੰਜ ਬੰਦਿਆਂ ਦਾ ਜਿਹੜਾ ਗਰੋਹ ਹੈ, ਬੱਚੇ ਨੂੰ ਕਿਤੇ ਗਲਤ ਲੱਤ ਤੇ ਨਾ ਲਾ ਦੇਣ ਜਾਂ ਕੋਈ ਉਹਨੂੰ ਗਲਤ ਹੋਰ ਕਿਸੇ ਪਾਸੇ, ਜਿੱਦਾਂ ਬੱਚਾ ਮੇਰਾ ਕੋਈ ਖਾਣ ਪੀਣ ਕੋਈ ਕਿਸੇ ਦੀ ਚੀਜ਼ ਦਾ ਐਬ ਨਹੀਂ ਉਸ ਬੱਚੇ ਨੂੰ। ਪ੍ਰਸ਼ਾਸਨ ਅੱਗੇ ਇਹੀ ਗੁਹਾਰ ਲਾਉਂਦੇ ਜੀ ਕਿ ਉਹ ਬੱਚੇ ਦੀ ਸਹੀ ਸਲਾਮਤੀ ਹੋਵੇ, ਇਹ ਕਿਸੇ ਗਲਤ ਕੰਮ 'ਚ ਨਾ ਪਾ ਦੇਵੇ। ਤਿੰਨ ਮਾਰਚ ਤੋਂ ਬਾਅਦ ਨਾ ਉਹਦਾ ਫੋਨ ਤੇ ਕੰਟੈਕਟ ਹੋਇਆ। ਮੈਨੂੰ ਤਾਂ ਇਹ ਵੀ ਹੈ ਕਿ ਬੱਚਾ ਸਾਡਾ ਹੈਗਾ ਵੀ ਹੈ ਕਿ ਨਹੀਂ ਹੈਗਾ, ਇਹਨਾਂ ਨੂੰ ਸਾਰਾ ਕੁਝ ਪਤਾ ਪ੍ਰਸ਼ਾਸਨ।
ਤੁਸੀਂ ਕੋਈ ਉਹਦੀ ਭਾਲ ਭੂਲ ਕੀਤੀ ਇੱਧਰ ਉੱਧਰ ਲੱਭਣ ਦੀ?
ਮੈਂ ਡੇਢ ਮਹੀਨਾ ਹੋ ਗਿਆ ਸਰ, ਜਦੋਂ ਦੀ ਇਸ ਗੱਲ ਦਾ ਪਤਾ ਲੱਗਿਆ, ਮੈਂ ਹਰ ਰੋਜ਼ ਹਾਜੀਪੁਰ ਤੋਂ ਲੈ ਕੇ ਹਾਜੀਪੁਰ ਤੋਂ ਚੱਲ ਕੇ ਜਲੰਧਰ ਆ ਕੇ ਆਪਣੇ ਲੈਵਲ ਤੇ ਸਾਰਾ ਪੁੱਛ-ਗਿੱਛ ਕਰਦਾ ਰਿਹਾ ਕਿ ਕਿੱਥੇ ਉਹ ਬੱਚੀ ਪੜ੍ਹਦੀ ਹੈ, ਕਿੱਥੇ ਇਹਨਾਂ ਨੇ ਕਮਰੇ 'ਚ ਰੱਖਿਆ, ਕਿੱਥੇ ਉਹ ਜਿਹੜੀ ਡਾਂਸਰ ਸੀਗੀ ਆਪਣੇ ਨਾਲ ਕਮਰੇ ਤੋਂ ਚੜ੍ਹਾ ਕੇ ਗੱਡੀ 'ਚ ਪਾ ਕੇ ਲੈ ਕੇ ਗਏ ਆ। ਇਹ ਮੈਂ ਆਪਣੇ ਲੈਵਲ ਤੇ ਸਾਰਾ ਦੇਖ ਕੇ ਤਾਂ ਸਰ ਮੈਂ ਪੁਲਿਸ ਸਟੇਸ਼ਨ ਹਾਜੀਪੁਰ ਦੱਸਿਆ।
ਸਰ, ਮੇਰੀ ਮੈਡਮ ਜਨਵਰੀ ਮਹੀਨੇ ਤੋਂ ਪਿੰਡ ਗਈ ਸੀਗੀ ਅਤੇ ਉਹ ਤੋਂ ਬਾਅਦ ਮਾਰਚ ਮਹੀਨੇ ਤੱਕ ਮੈਨੂੰ ਕੋਈ ਪਤਾ ਨਹੀਂ ਲੱਗਿਆ। ਮੈਂ ਪਿੰਡ ਗਿਆ ਸੀ, ਪਿੰਡ ਉਹ ਕੁੜੀ ਵੀ ਅਤੇ ਮੇਰੀ ਜਨਾਨੀ ਵੀ ਦੋਨੇ ਪਿੰਡ ਰਹਿੰਦੀ ਸਨ ਆਪਣੇ ਭਰਾ ਕੋਲ, ਜਿਹਨੂੰ ਜ਼ਮੀਨ ਵੇਚੀ ਇਹਨੇ।
ਤੇ ਉਹ ਤੋਂ ਬਾਅਦ ਉਹ ਉੱਥੇ ਦੇ ਉਹਦੇ ਭਰਾ ਨੇ ਉਹਨੂੰ ਗਾਇਬ ਕਰਤਾ, ਕਿੱਧਰ ਚੱਲੇ ਉਹ, ਕਿੱਧਰ ਗਈ, ਕਿੱਧਰ ਨਹੀਂ।
ਤੁਸੀਂ ਇਸ ਦੇ ਬਾਰੇ ਕੋਈ ਕੰਪਲੇਂਟ ਦਿੱਤੀ ਹੈ? ਪੁਲਿਸ ਕੰਪਲੇਂਟ ਦਿੱਤੀ ਹੈ?
ਪੁਲਿਸ ਨੂੰ ਕੰਪਲੇਂਟ ਦਿੱਤੀ ਹੋਈ ਹੈ, ਅੱਠ ਨੰਬਰ ਹੈ।
ਕਿੰਨੀ ਏਜ ਕਿੰਨੀ ਹੈ ਤੁਹਾਡੀ ਵਾਈਫ ਦੀ?
ਤਰਤਾਲੀ ਸਾਲ।
ਹਾਂਜੀ?
ਤਰਤਾਲੀ ਸਾਲ।
ਤੇ ਕੰਪਲੇਂਟ ਕਿੰਨੇ ਨੰਬਰ ਥਾਣੇ 'ਚ ਦਿੱਤੀ ਹੈ ਤੁਸੀਂ?
ਅੱਠ ਨੰਬਰ ਥਾਣੇ।
ਅੱਠ ਨੰਬਰ ਥਾਣੇ ਦੇ ਵਿੱਚ। ਤੇ ਤੁਹਾਡੇ ਬੱਚੇ ਕਿੰਨੇ ਨੇ?
ਇੱਕ ਲੜਕੀ ਹੈ ਮੇਰੀ ਬਸ।
ਤੇ ਇਸ ਦੇ ਬਾਰੇ ਹੁਣ ਤੁਸੀਂ ਕੀ ਕਹਿਣਾ ਚਾਹੋਗੇ, ਜਿੱਦਾਂ ਆਰੋਪ ਲੱਗ ਰਹੇ ਨੇ ਤੁਹਾਡੀ ਵਾਈਫ ਦੇ ਉੱਪਰ?
ਉਹਨੂੰ ਫੜ ਕੇ ਅਰੈਸਟ ਕਰਨਾ ਚਾਹੀਦਾ।
ਤੇ ਪਹਿਲੇ ਵੀ ਕੋਈ ਇਦਾਂ ਦੀ ਹਰਕਤ ਕੀਤੀ ਹੈ ਤੁਹਾਡੀ ਵਾਈਫ ਨੇ?
ਪਹਿਲੇ ਵੀ ਕੀਤੀ ਹੈ।
ਤੇ ਤੁਸੀਂ ਉਸ ਕਿੰਨੀ ਵਾਰੀ ਕਿੰਨੀ ਵਾਰੀ ਕੀਤੀ ਹੈ?
ਇੱਕ ਵਾਰੀ ਕੀਤੀ ਹੈ।